ਪੁਲਿਸ ਥਾਣਾ ਲੋਪੋਕੇ ਅਧੀਨ ਆਉਂਦੇ ਕਸਬਾ ਚੋਗਾਵਾਂ ਵਿਖੇ ਪਲਾਟ ਨੂੰ ਲੈ ਕੇ ਹਮਲਾ ਕਰਕੇ ਕੁੱਟਮਾਰ ਕਰਨ ਦੀ ਖਬਰ ਹੈ। ਇਸ ਸੰਬੰਧੀ ਦੋਸ਼ ਲਗਾਉਂਦਿਆਂ ਨਿਸ਼ਾਨ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਅੰਮ੍ਰਿਤਸਰ ਨੇ ਦੱਸਿਆ ਕਿ ਉਹਨਾਂ ਨੇ ਬਾਰਾਂ ਸਾਲ ਪਹਿਲਾਂ ਅਜਨਾਲਾ ਰੋਡ ਚੋਗਾਵਾਂ ਵਿਖੇ ਤਿੰਨ ਮਰਲੇ ਦਾ ਪਲਾਟ ਖਰੀਦਿਆ ਸੀ। ਉਕਤ ਜਗ੍ਹਾ ਦੇ ਸਾਰੇ ਕਾਗਜ਼ਾਤ ਉਹਨਾਂ ਦੇ ਨਾਮ ਤੇ ਹਨ। ਉਹਨਾਂ ਨੇ ਦੋਸ਼ ਲਗਾਉਂਦਿਆਂ ਆਖਿਆ ਕਿ ਗੁਰਸੇਵਕ ਸਿੰਘ, ਉਸ ਦਾ ਇੱਕ ਭਰਾ ਪੁੱਤਰਨ ਵਿਰਸਾ ਸਿੰਘ ਵਾਸੀ ਚੋਗਾਵਾਂ ਉਕਤ ਪਲਾਟ ਕਬਜ਼ਾ ਕਰਨ ਦੀ ਨੀਅਤ ਨਾਲ ਟਾਹਲੀ ਅਤੇ ਇੱਟਾਂ ਵੀ ਉੱਥੋਂ ਲੈ ਗਏ ਹਨ। ਅੱਜ ਜਦੋਂ ਅਸੀਂ ਆਪਣੀ ਭੈਣ ਅਮਨਦੀਪ ਕੌਰ ਨਾਲ ਪਲਾਟ ਵਿੱਚ ਗਿਆ ਤਾਂ ਉਕਤ ਵਿਅਕਤੀ ਨੇ ਸਾਡੇ ਤੇ ਹਮਲਾ ਕਰ ਦਿੱਤਾ। ਅਮਨਦੀਪ ਕੌਰ ਦੇ ਗਲ ਪੈ ਗਏ ਅਤੇ ਉਸਦੇ ਕੱਪੜੇ ਵੀ ਪਾੜ ਦਿੱਤੇ ਅਤੇ ਗਾਲੀ ਗਲੋਚ ਵੀ ਕੀਤਾ। ਅਸੀਂ ਭੱਜ ਕੇ ਆਪਣੀਆਂ ਜਾਨਾਂ ਬਚਾਈਆਂ। ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਲਿਖਤੀ ਦਰਖਾਸਤ ਦਿੱਤੀ ਗਈ ਹੈ।
ਜੀ ਮੇਰਾ ਨਾਮ ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ। ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ, ਨਿਊ ਮੋਨੀ ਪਾਰਕ, ਗਲੀ ਨੰਬਰ ਨੌਂ, ਮਕਾਨ ਨੰਬਰ ਅੱਠ ਸੌ ਇਕਤਾਲੀ ਦਾ। ਮੈਂ ਇੱਥੇ ਇਹ ਜਗ੍ਹਾ ਲਈ ਜੀ, ਗਿਆਰਾਂ ਫੁੱਟ ਬਾਈ ਨੱਬੇ ਫੁੱਟ ਦਾ ਮੇਰਾ ਪਲਾਟ ਹੈ, ਜੋ ਕਿ ਦਸ ਬਾਰਾਂ ਸਾਲ ਹੋ ਗਏ ਮੈਨੂੰ ਲਏ ਨੂੰ। ਇਹ ਪਹਿਲਾਂ ਵੀ ਵਿਰਸਾ ਸਿੰਘ ਹੁਣੀ ਆ ਕੇ ਮੇਰੇ ਤੇ ਧੱਕਾ ਜਮਾਉਂਦੇ। ਜਦੋਂ ਮੈਂ ਇਸ ਪਲਾਟ ਨੂੰ ਵੇਖਣ ਆਉਂਦਾ, ਇਹ ਜੀ ਸਾਡਾ ਪਲਾਟ, ਮੇਰੇ ਨਾਂ ਇੰਤਕਾਲ, ਰਜਿਸਟਰੀ ਸਭ ਕੁਝ ਮੇਰੇ ਕੋਲ ਹੈ। ਜਿਨ੍ਹਾਂ ਕੋਲੋਂ ਲਿਆ ਉਹ ਵੀ ਮੌਜੂਦ ਨੇ, ਜਿਨ੍ਹਾਂ ਨੇ ਦਵਾਇਆ ਉਹ ਵੀ ਮੌਜੂਦ ਨੇ। ਅੱਜ ਅਸੀਂ ਆਏ ਆ ਤੇ ਆਉਂਦਿਆਂ ਹੀ ਸਾਡੇ ਉਹਨਾਂ ਨੇ ਮਤਲਬ ਵੀ ਗਲ ਪੈ ਗਏ ਆ। ਉਹ ਪੰਦਰਾਂ ਤੋਂ ਦਸ ਤੋਂ ਪੰਦਰਾਂ ਜਾਣੇ ਨੇ ਆ। ਉਹਨਾਂ ਨੇ ਆ ਕੇ ਆ ਮੇਰੇ ਲੀੜੇ ਕੱਪੜੇ ਫੜ ਕੇ ਜੋ ਉਹਨਾਂ ਦੇ ਹੱਥ 'ਚ ਆਇਆ, ਮੇਰਾ ਪਰਨਾ ਪੁਰਨਾ ਸਭ ਕੁਝ ਲਾਹ ਕੇ ਮਾਰਿਆ। ਅਸੀਂ ਫਿਰ ਭੱਜ ਕੇ ਗੱਡੀ ਦੇ ਵਿੱਚ ਆ ਕੇ ਤੇ ਅਸੀਂ ਇੱਥੇ ਥਾਣੇ ਆ ਗਏ। ਥਾਣੇ ਆ ਕੇ ਆ ਦਰਖਾਸਤ ਆਪਾਂ ਦਿੱਤੀ ਆ, ਇਹ ਮਤਲਬ ਵੀ ਮੌਜੂਦਾ ਜਿਹੜੇ ਮਤਲਬ ਵੀ ਹੈਗੇ ਨੇ ਸਰ ਹੁਣੀ ਜਾਂ ਜੋ ਵੀ ਇੱਥੋਂ ਦੇ। ਤੇ ਜੀ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲੇ ਜੀ, ਸਾਡੀ ਜਗ੍ਹਾ ਵਾ ਜੀ, ਸਾਡਾ ਹੱਕ ਹੈ ਜੀ।
ਕੀ ਮੰਗ ਕਰਦੇ ਜੀ? ਤੇ ਸਭ ਕੁਝ ਤੁਹਾਡੇ ਨਾਂ ਹੈ?
ਬਿਲਕੁਲ ਮੇਰੇ ਨਾਂ, ਇੰਤਕਾਲਾਂ ਤੱਕ ਮੇਰੇ ਨਾਂ ਚੜੀਆਂ ਜੀ।
ਸੱਟ ਸੁੱਟ ਲੱਗੀ ਤੁਹਾਡੇ ਕੀ ਬਚਾ
ਨਹੀਂ ਜੀ, ਆਹ ਮੋਢੇ ਨੂੰ ਲੱਗਦਾ ਮੇਰੇ ਨੂੰ, ਮੋਢੇ ਨੂੰ ਜ਼ੋਰ ਹੁਣ ਪਤਾ ਲੱਗਦਾ ਵੀ ਆਇਆ ਵਾ।
ਹਥਿਆਰ ਵੀ ਹੈਗੇ?
ਹਾਂਜੀ, ਹਥਿਆਰ ਜੀ, ਗੰਡਾਸਾ।
ਹਥਿਆਰ?
ਦੋ ਜਣਿਆਂ ਨੇ ਸੁਰੀਆਂ ਵਾ, ਇੱਕ ਜਾਣੇ ਨੇ ਉੱਥੋਂ ਫੜੀ ਆ ਸੁਰੀ ਲਾਗੋਂ ਦੁਕਾਨ ਤੋਂ।
ਭੱਜ ਕੇ ਜਾਨ ਬਚਾਈ?
ਬਿਲਕੁਲ ਜੀ, ਭੱਜ ਗਏ ਸਾਰੇ। ਅਸੀਂ ਉਸੇ ਤਰ੍ਹਾਂ ਗੱਡੀ ਭੱਜ ਗਿਆ ਭਾਜੀ, ਇਹਨਾਂ ਨੇ ਗੱਡੀ ਕੱਢੀ ਹੈ ਤੇ ਅਸੀਂ ਮੈਂ ਮਤਲਬ ਫੜ ਕੇ ਤੇ ਇੱਧਰ ਆ ਗਏ, ਆ ਕੇ ਆ ਦਰਖਾਸਤ ਦਿੱਤੀ ਹੈ।
ਹੋਰ ਸਰ, ਇਹ ਖਾਲਸਾ ਕਾਲਜ।
ਕਿਹੜਾ? ਕੀ ਮਸਲਾ ਜਿਹੜਾ ਅੱਜ ਤੁਸੀਂ
ਮਸਲਾ ਇਹਨਾਂ ਦੇ ਨਾਲ ਵੀਰ ਦੇ ਆਈ ਹੈ ਤਾਂ ਦੁਕਾਨ ਦਾ ਸੀ। ਅੱਜ ਅਸੀਂ ਅ, ਇਹ ਆਂਦਾ ਚਲ ਦੁਕਾਨ ਵੇਖ ਆਈਏ, ਅਸੀਂ ਵੇਚਣੀ ਸੀ। ਅਸੀਂ ਤੇ ਗੱਲ ਕਰਨ ਆਏ ਤੇ ਉਹ ਸਾਡੇ ਇਸ ਤਰ੍ਹਾਂ ਗਲ ਪੈ ਗਏ, ਮੇਰੇ ਕੱਪੜੇ ਪਾੜ ਘੱਤੇ। ਇਹਨਾਂ ਨੂੰ ਛਡਾਉਂਦਿਆਂ ਉਹਨਾਂ ਨੇ ਮੈਨੂੰ ਵੀ ਫੜ ਲਿਆ ਤੇ ਅਸੀਂ ਮੁੜ ਕੇ ਜ਼ਿਆਦਾ ਜਾਣੇ ਸੀ, ਜਾਨ ਬਚਾ ਕੇ ਅਸੀਂ ਥਾਣੇ ਆ ਗਏ। ਥਾਣੇ ਵੀ ਡੇਢ ਦੋ ਘੰਟੇ ਹੋ ਗਏ, ਬਾਰਾਂ ਵਜੇ ਤੇ ਆਏ ਆ, ਅਜੇ ਤੱਕ ਕੋਈ ਸੁਣਾਈ ਨਹੀਂ ਹੋਈ। ਇੰਨਾ ਕੁਛ ਹੋ ਗਿਆ ਵੀ ਕੱਪੜੇ ਲੇਡੀਜ਼ ਦੇ ਪਾਟੇ ਨੇ ਤੇ ਅਸੀਂ ਗਾਂਹ ਹੋਈਏ ਨਾ।
ਕੀ ਮੰਗ ਕੀ ਕਰਦੇ?
ਮੰਗ ਇਹ ਕਰਦੇ ਆ ਕਿ ਮੈਂ ਵੇਖੋ ਜੈਂਟਸ ਦੇ ਜੈਂਟਸ ਗਲ ਪੈ ਜੇ ਤੇ ਕੋਈ ਗੱਲ ਨਹੀਂ, ਮੇਰੇ ਗਲ ਪਏ ਨੇ, ਕੱਪੜੇ ਪਾੜੇ ਨੇ ਤੇ ਮੈਨੂੰ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਮੈਨੂੰ ਮਹਿਸੂਸ ਹੋਈ ਆ ਕਿ ਮੇਰੀ ਇੱਜ਼ਤ ਨੂੰ ਇਹਨਾਂ ਦਾ ਕੀਤਾ।
ਉਹਨਾਂ ਨੇ
ਹਾਂ, ਇਹ- ਇਹ ਦੱਸਦੇ ਨੇ ਵੀ ਅ, ਵਿਰਸਾ ਸਿੰਘ ਦੇ ਬੇਟਾ ਇੱਕ ਗੁ- ਸੇਵਕ ਸਿੰਘ ਆ ਮੁੰਡਾ ਇੱਕ, ਉਹ ਦੋਵੇਂ ਭਰਾ ਆ ਉਹ, ਇੱਕ ਚਾਰ ਪੰਜ ਜਾਣੇ ਉਹਨਾਂ ਦੇ ਲਾਗੋਂ, ਇੱਕ ਸੇਵਕ ਸਿੰਘ ਦਾ ਬੇਟਾ।
ਇਸ ਸੰਬੰਧੀ ਵਿਰੋਧੀ ਧਿਰ ਦੇ ਵਿਰਸਾ ਸਿੰਘ, ਗੁਰਸੇਵਕ ਸਿੰਘ ਤੇ ਹੋਰਨਾਂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਆਖਿਆ ਕਿ ਉਕਤ ਜਗ੍ਹਾ ਉਹਨਾਂ ਦੇ ਪਿਤਾ ਦੀ ਪੁਰਖੀ ਹੈ, ਜਿਸ ਤੇ ਸਾਰੇ ਕਾਗਜ਼ ਉਹਨਾਂ ਦੇ ਨਾਮ ਹਨ ਅਤੇ ਉਕਤ ਜਗ੍ਹਾ ਤੇ ਕਾਬਜ਼ ਹਨ। ਉਹਨਾਂ ਕਿਸੇ ਵੀ ਨਾਲ ਕੋਈ ਝਗੜਾ ਨਹੀਂ ਕੀਤਾ ਅਤੇ ਉਲਟਾ ਦੋਸ਼ ਲਗਾਉਂਦਿਆਂ ਆਖਿਆ ਕਿ ਉਕਤ ਵਿਅਕਤੀਆਂ ਉਹਨਾਂ ਦੀ ਨੂੰਹ ਜਤਿੰਦਰ ਕੌਰ ਨਾਲ ਝਗੜਾ ਕਰਕੇ ਉਸ ਦੇ ਸੱਟਾਂ ਵੀ ਲਾਈਆਂ ਹਨ, ਜੋ ਕਿ ਸਰਕਾਰੀ ਹਸਪਤਾਲ ਲੋਪੋਕੇ ਵਿੱਚ ਜੇਰੇ ਇਲਾਜ ਹੈ।
ਮਤਲਬ ਪਲਾਟ ਨੂੰ ਲੈ ਕੇ ਝਗੜਾ ਕੀਤਾ ਤੇ ਜਨਾਨੀ ਨਾਲ ਖਿੱਚ ਧੂ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਪਲਾਟ ਸਾਡਾ, ਸਾਡੇ ਪਿਓ ਦਾਦੇ ਦੀ ਮਾਲਕੀ ਆ। ਅਸੀਂ ਅਸੀਂ ਇੱਥੇ ਅ, ਕਾਬਜ਼ ਆ, ਇੱਟਾਂ ਸਟਾਈਆਂ, ਅਸੀਂ ਇੱਥੇ ਵਲਣ ਵਲਿਆ ਥਾਂ, ਅੱਗੇ ਹੁਣ ਵਲਣ ਲੱਗੇ ਆ ਹੋਰ।
ਹੂੰ।
ਇਹ ਸਾਨੂੰ ਨਹੀਂ ਪਤਾ ਇਹ ਕੌਣ ਲੋਕ ਨੇ। ਇਹਨਾਂ ਨੂੰ ਆਖਿਆ, ਪਿਛਲੇ ਸਾਲ ਵੀ ਆਏ ਸੀ, ਇਹਨਾਂ ਨੂੰ ਕਿਹਾ ਸੀ ਵੀ ਨਿਸ਼ਾਨਦੇਹੀ ਲੈ ਲਓ, ਇਹਨਾਂ ਕੋਈ ਨਿਸ਼ਾਨਦੇਹੀ ਨਹੀਂ ਲਈ। ਹੁਣ ਆਣ ਕੇ ਸਾਡੇ ਗਲ ਪੈ ਗਏ ਆ। ਅੰਮ੍ਰਿਤਸਰੋਂ ਬੰਦੇ ਲਿਆ ਕੇ ਪੰਜ ਸੱਤ ਮੇਰੀ ਨਹੁੰ ਦੇ ਗਲ ਪੈ ਗਏ ਨੇ, ਮੇਰੇ ਮੁੰਡਿਆਂ ਦੇ ਗਲ ਪੈ ਗਏ ਆ, ਜਦ ਕਿ ਮੈਂ ਉੱਚੇ ਪੁਲ ਤੇ ਇੱਕ ਮਜ਼ਾਰੇ 'ਚ ਬੈਠਾ ਹਾਂ, ਮੈਨੂੰ ਉੱਥੇ ਸੁਣਾ ਗਿਆ ਤੇ ਮੈਂ ਫਿਰ ਉੱਥੋਂ ਭੱਜਾ।
ਕੀ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਨਾਲ ਜਿਹੜੇ ਆਣ ਕੇ ਸਾਡੇ ਗਲ ਪਏ ਨੇ, ਉਹਦਾ ਸਾਨੂੰ ਪੁਲਿਸ ਮਹਿਕਮੇ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਇਸੇ ਸੰਬੰਧੀ ਏਐਸਆਈ ਪ੍ਰਗਟ ਸਿੰਘ ਨਾਲ ਸੰਪਰਕ ਕਰਨ ਤੇ ਉਹਨਾਂ ਆਖਿਆ ਕਿ ਦੋਨਾਂ ਧਿਰਾਂ ਦੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਹਨ ਅਤੇ ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਝਗੜਾ ਕੋਈ ਕੀ ਮਾਮਲਾ, ਕੀ ਸ਼ਿਕਾਇਤ ਹੈ ਜੀ?
ਇਹ ਜੀ ਅੱਜ ਥਾਣੇ ਆਏ, ਦੋਵੇਂ ਪਾਰਟੀਆਂ ਦਰਖਾਸਤਾਂ ਦੇ ਕੇ ਆਈਆਂ। ਇਹ ਆਪਣਾ ਅਜਨਾਲਾ ਰੋਡ ਤੇ ਇਹ, ਅ, ਭਲਾੜਾ ਚੱਲਦਾ ਇਹਨਾਂ ਦਾ ਤੇ ਇਹਨਾਂ ਨੂੰ ਕਿਹਾ ਵੀ ਆਪਣਾ ਮਾਲ ਮਹਿਕਮੇ ਕਰਾਓ ਆਪਣਾ ਨਿਸ਼ਾਨਦੇਹੀ ਤੇ ਫੇਰ ਪਤਾ ਲੱਗੂਗਾ ਜੀ।
ਹੂੰ।
ਦੋਵਾਂ ਪਾਰਟੀਆਂ ਦੀਆਂ ਦਰਖਾਸਤਾਂ ਆਈਆਂ ਜੀ, ਅ, ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਝਗੜੀ ਵੱਲੋਂ ਆ ਗਈਆਂ। ਹਾਂਜੀ। ਓਕੇ।